ਜਿੰਨਾ ਕੰਮ ਪਰਮਜੀਤ ਮੈਡਮ ਨੇ ਕੀਤਾ ਹੈ ਤੇ ਸਾਨੂੰ ਨਹੀਂ ਲੱਗਦਾ ਕਿ ਹੋਰ ਸਕੂਲਾਂ ਵਿੱਚ ਐਵੇਂ ਦਾ ਕੰਮ ਹੋ ਰਿਹਾ ਹੋਵੇਗਾ ਤੁਹਾਨੂੰ ਸਕੂਲ ਦੇਖਣ ਤੋਂ ਹੀ ਪਤਾ ਚੱਲਦਾ ਹੋਵੇਗਾ ਦੇਖੋ ਨੈਸ਼ਨਲ ਅਵਾਰਡੀ ਸਟੇਟ ਆਫ ਅਵਰਡੀ ਟੀਚਰ ਸਾਡੇ ਸਕੂਲ 'ਚ ਨੇ ਜਦੋਂ ਸਾਨੂੰ ਪਤਾ ਲੱਗਿਆ ਵੀ ਮੈਮ ਨੂੰ ਅਵਾਰਡ ਮਿਲਿਆ ਸਾਡੇ ਦਿਲ ਬਹੁਤ ਐ ਖੁਸ਼ ਹੋਇਆ ਸਿਰ ਪਰਿਵਾਰਕ ਮੈਂਬਰਾਂ ਨੂੰ ਹੀ ਖੁਸ਼ੀ ਹੁੰਦੀ ਹੈ ਔਰ ਇਸ ਪਰਿਵਾਰ ਤੋਂ ਬਿਨਾ ਮੈਂ ਕੁਝ ਨਹੀਂ ਐ ਇਹ ਸਾਰੇ ਮੇਰੀ ਸਟਰੈਂਥ ਨੇ ਆ ਪਿੰਡ ਥੂਹੀ ਦੇ ਸਰਕਾਰੀ ਅਧਿਆਪਕ ਨੂੰ ਸਟੇਟ ਬੋਰਡ ਦੇ ਨਾਲ ਸਨਮਾਨਿਤ ਕੀਤਾ ਗਿਆ ਕਿਉਂਕਿ ਉਹ ਤਿਆਰੀਆਂ ਦਿਖਾ ਰਿਹਾ ਉਹ ਸਟੇਟ ਬੋਰਡ ਮਿਲਣ ਤੋਂ ਬਾਅਦ ਸਕੂਲ ਦੇ ਵਿੱਚ ਪਹੁੰਚਣਗੇ ਉਹਨਾਂ ਦਾ ਸਵਾਗਤ ਹੈ ਜਿਹੜਾ ਅਧਿਆਪਕਾਂ ਵੱਲੋਂ ਬੱਚਿਆਂ ਵੱਲੋਂ ਕੀਤਾ ਜਾਣਾ ਫੁੱਲਾਂ ਦੀ ਵਰਖਾ ਵੀ ਕੀਤੀ ਜਾਣੀ ਹੈ ਹੱਥਾਂ ਦੇ ਵਿੱਚ ਗੁਲਦਸਤੇ ਤੇ ਵਰਫੀ ਫੁੱਲ ਤੁਸੀਂ ਟੀਚਰਾਂ ਦੇ ਹੱਥਾਂ ਦੇ ਵਿੱਚ ਅਧਿਆਪਕਾਂ ਦੇ ਦੇਖ ਸਕਦੇ ਹੋ ਪਿੱਛੇ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਬੱਚੇ ਨੇ ਜਿਹੜੇ ਕਿਸ ਤਰ੍ਹਾਂ ਲਾਈਨਾਂ ਦੇ ਵਿੱਚ ਖੜੇ ਨਾਜ਼ਰ ਆ ਰਹੇ ਨੇ ਕੁਝ ਮਿੰਟਾਂ ਦੇ ਬਾਅਦ ਇਸ ਸਕੂਲ ਦੇ ਵਿੱਚ ਮੈਡਮ ਪਰਮਜੀਤ ਕੌਰ ਵੱਲੋਂ ਐਂਟਰੀ ਜਿਹੜੀ ਕੀਤੀ ਜਾਣੀ ਆ ਪਰਮਾ ਸਵਾਗਤ ਕੀਤਾ ਜਾਣਾ ਬੜੇ ਮਾਣ ਵਾਲੀ ਗੱਲ ਆ ਮਾਣ ਵਾਲੀ ਗੱਲ ਇਹ ਆ ਕਿ ਜੋ ਅਧਿਆਪਕ ਚੰਗੇ ਸਿਵਾਵਾਾਂ ਨਮਾਉਂਦੇ ਨੇ ਉਹਨਾਂ ਨੂੰ ਸਰਕਾਰਾਂ ਵੱਲੋਂ ਸਨਮਾਨਿਤ ਕੀਤਾ ਜਾਂਦਾ ਪੰਜਾਬ ਦੇ ਕਾਫੀ ਅਧਿਆਪਕ ਨੇ ਜਿਨ੍ਹਾਂ ਨੂੰ ਸਨਮਾਨਿਤ ਕੀਤਾ ਗਿਆ ਗੱਲਬਾਤ ਵੀ ਅਸੀਂ ਕਰਾਂਗੇ ਜੀ ਸਾਡਾ ਸਾਰਾ ਸਟਾਫ ਤੁਸੀਂ ਦੇਖ ਹੀ ਰਹੇ ਹੋ ਕਿ ਸਭ ਦੇ ਚਿਹਰੇ ਤੇ ਕਿੰਨੀ ਰੌਣਕ ਹੈ ਕਿੰਨੀ ਮੁਸਕਾਨ ਹੈ ਅਸੀਂ ਬੜੀ ਬੇਸਬਰੀ ਨਾਲ ਮੈਡਮ ਦਾ ਇੰਤਜ਼ਾਰ ਕਰ ਰਹੇ ਹਾਂ ਕਿਉਂਕਿ ਸਾਡੇ ਮੈਮ ਨੂੰ ਸਾਨੂੰ ਪਿਛਲੇ ਸਾਲ ਵੀ ਆਸੀ ਕਿ ਸ਼ਾਇਦ ਮੈਡਮ ਸਾਡੇ ਮਤਲਬ ਸਾਡੇ ਸਕੂਲੇ ਮੈਡਮ ਨੂੰ ਪ੍ਰਾਈਜ਼ ਮਿਲਣਾ ਚਾਹੀਦਾ ਜਿੰਨਾ ਕੰਮ ਪਰਮਜੀਤ ਮੈਡਮ ਨੇ ਕੀਤਾ ਤੇ ਸਾਨੂੰ ਨਹੀਂ ਲੱਗਦਾ ਕਿ ਹੋਰ ਸਕੂਲਾਂ ਵਿੱਚ ਐਵੇਂ ਦਾ ਕੰਮ ਹੋ ਰਿਹਾ ਹੋਵੇਗਾ ਤੁਹਾਨੂੰ ਸਕੂਲ ਦੇਖਣ ਤੋਂ ਹੀ ਪਤਾ ਚੱਲਦਾ ਹੋਵੇਗਾ ਦੇਖੋ ਨੈਸ਼ਨਲ ਅਵਾਰਡੀ ਸਟੇਟ ਆਫ ਅਵਰਡੀ ਟੀਚਰ ਸਾਡੇ ਸਕੂਲ ਚ ਨੇ ਤੇ ਉਸ ਤੋਂ ਇਲਾਵਾ ਬਾਕੀ ਜਿੰਨੇ ਹੋਰ ਵੀ ਟੀਚਰ ਨੇ ਸਾਰੇ ਅਸੀਂ ਉਹਨਾਂ ਦਾ ਸਹਿਯੋਗ ਕਰਦੇ ਆਂ ਕਿਉਂਕਿ ਸਾਨੂੰ ਹਮੇਸ਼ਾ ਮੈਡਮ ਨੇ ਪੋਜ਼ਿਟਿਵ ਲੈ ਕੇ ਚੱਲੇ ਨੇ ਜਿਵੇਂ ਉਹ ਸਾਨੂੰ ਮਤਲਬ ਕੰਮ ਲੈਣਾ ਚਾਹੁੰਦੇ ਨੇ ਤੇ ਸਾਨੂੰ ਇਸ ਤਰ੍ਹਾਂ ਇੱਕੇ ਨਾਲ ਸੇਧ ਦਿੰਦੇ ਨੇ ਕਿ ਐਵੇਂ ਮਤਲਬ ਗੱਲਬਾਤ ਕਰਦੇ ਨੇ ਕਿ ਸਾਡਾ ਦਿਲ ਕਰਦਾ ਹੈ ਕਿ ਮੈਡਮ ਦੇ ਨਾਲ ਮਿਲ ਕੇ ਕੰਮ ਕਰੀ ਅ ਬਹੁਤ ਅੱਛਾ ਲੱਗਦਾ ਕਿ ਲੱਡੂ ਦਾ ਭੰਗੜਾ ਲੱਡੂ ਦਾ ਤੁਹਾਡੇ ਹੱਥ ਦੀਨ ਬਰਫੀ ਜਰੂਰ ਦਿਖ ਰਹੀ ਹੈ ਨਹੀਂ ਜੀ ਲੱਡੂ ਵੀ ਹੈਗੇ ਬੱਚਿਆਂ ਲਈ ਵੀ ਲੱਡੂ ਹੈਗੇ ਨੇ ਸਾਰਾ ਕੁਝ ਆ ਤੇ ਉਹ ਮੈਡਮ ਆਂਦੇ ਨੇ ਤਾਂ ਫਿਰ ਮੈਡਮ ਦੇ ਹੱਥੋਂ ਕਰਵਾਵਾਂਗੇ ਸਾਰਾ ਕੁਝ ਕਿੰਨੇ ਕਿ ਲੈ ਕੇ ਆਂਦੇ ਨੇ ਕਿੰਨੇ ਕਿਲੋਆਂ ਚ ਕਵੰਟਲਾਂ ਚ ਨੇ ਕਿਲੋਆਂ ਚ ਕਵੰਟਲਾਂ ਚ ਫੁੱਲ ਦਾ ਦੇਖੋ ਜੀ ਸਾਡੇ ਮੈਡਮ ਹੀ ਸਾਡੇ ਸਾਨੂੰ ਫੁੱਲਾਂ ਵਰਗੇ ਨੇ ਹੁਣ ਆਣਗੇ ਤੇ ਉਹਨਾਂ ਦੇ ਸਵਾਗਤ 'ਚ ਫੁੱਲ ਵੀ ਬਹੁਤ ਘੱਟ ਨੇ ਜੇ ਦੇਖਿਆ ਜਾਵੇ ਕਿ ਅਸੀਂ ਬਹੁਤ ਕੁਝ ਕਰਨਾ ਚਾਹੁੰਦੇ ਆ ਉਹਨਾਂ ਲਈ ਤੇ ਇਹ ਜਿਹੜਾ ਅਸੀਂ ਇੱਕਦਮ ਮਤਲਬ ਕੱਲ ਹੀ ਮੈਡਮ ਨੂੰ ਮਿਲਿਆ ਅੱਜ ਸਾਡੇ ਤੋਂ ਜਿੰਨੀ ਕਿ ਤਿਆਰੀ ਹੋ ਚੁੱਕੀ ਅਸੀਂ ਕੀਤੀ ਆ ਤੇ ਬਾਕੀ ਫੁੱਲਾਂ ਦਾ ਜੇ ਆਪਾਂ ਸੋਚੀਏ ਕਿ ਮੈਡਮ ਦੇ ਨਾਲ ਮੈਡਮ ਤੋਂ ਮੈਡਮ ਹੀ ਸਾਡੇ ਸਭ ਤੋਂ ਵਧੀਆ ਫੁੱਲ ਨੇ ਬਿਲਕੁਲ ਸਟੂਡੈਂਟਾਂ ਦੇ ਨਾਲ ਵੀ ਗੱਲਬਾਤ ਕਰ ਲੈਣਾ ਕਿ ਇਸ ਤਰ੍ਹਾਂ ਦੇਖ ਰਿਹਾ ਹਾਂ ਤਿਆਰੀਆਂ ਕੀਤੀਆਂ ਜਾ ਰਹੀਆਂ ਨੇ ਨਾ ਵਿੱਚ ਤਾਂ ਸਾਨੇ ਕੋਈ ਕਮੀ ਨਹੀਂ ਛੱਡੀ ਹੈ ਜਦੋਂ ਸਾਨੂੰ ਪਤਾ ਲੱਗਿਆ ਵੀ ਮੈਮ ਨੂੰ ਅਵਾਰਡ ਮਿਲਿਆ ਸਾਡੇ ਦਿਲ ਬਹੁਤ ਐ ਖੁਸ਼ ਹੋਇਆ ਤੇ ਦੇਖਿਆ ਜਾਵੇ ਸਾਡੇ ਵੱਲੋਂ ਸਾਨੇ ਜਿੰਨਾ ਅਸੀਂ ਕਰ ਸਕਦੇ ਕੀਤਾ ਤੇ ਸਾਨੂੰ ਪੂਰੀ ਉਮੀਦ ਹੈ ਵੀ ਸਾਡੇ ਮੈਮ ਨੂੰ ਇਹ ਬਹੁਤ ਪਸੰਦ ਆਏਗਾ ਤੇ ਉਹ ਬਹੁਤ ਖੁਸ਼ ਹੋਣਗੇ ਇਸ ਇਹ ਦੇਖ ਕੇ ਰਿਕੋਈ ਤਿਆਰੀਆਂ ਦੀਆਂ ਤਸਵੀਰਾਂ ਨੇ ਜਿਹੜੀਆਂ ਤੁਹਾਨੂੰ ਅਸੀਂ ਪੇਸ਼ ਕੀਤੀਆਂ ਨੇ ਪਰ ਕੁਝ ਟਾਈਮ ਬਾਅਦ ਜਦੋਂ ਐਂਟਰੀ ਹੋਵੇਗੀ ਪਰਜਿਤ ਕੌਰ ਅਧਿਆਪਕ ਦੀ ਪਰ ਕਿਸ ਤਰ੍ਹਾਂ ਸਵਾਗਤ ਹੋਊਗਾ ਉਹ ਵੀ ਤੁਹਾਨੂੰ ਅਸੀਂ ਤਸਵੀਰਾਂ ਦੇ ਵਿੱਚ ਵਿਖਾਵਾਂਗੇ ਅਧਿਆਪਕ ਬੜੇ ਖੁਸ਼ ਨਾਜ਼ਰ ਆ ਰਹੇ ਨੇ ਕਿਉਂਕਿ ਇਕੱਲੇ ਇਨਸਾਨ ਦੇ ਹੱਥ ਨਹੀਂ ਹੁੰਦਾ ਸਹਿਯੋਗ ਸਾਰਿਆਂ ਦਾ ਹੁੰਦਾ ਜਦੋਂ ਸਾਰਿਆਂ ਦਾ ਸਹਿਯੋਗ ਹੁੰਦਾ ਤਦੋਂ ਉਹਦੋਂ ਉਸਤਾਨ ਤਰੱਕੀ ਕਰ ਪਾਉਂਦਾ ਬਾਰਡਿਕ ਉਹ ਜਿਹੜੇ ਸਟੇਟ ਬਾਡੀ ਨੇ ਉਹ ਸਕੂਲ ਦੇ ਵਿੱਚ ਐਂਟਰੀ ਨੇ ਜਿਹੜੀ ਉਹ ਕਰ ਰਹੇ ਨੇ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਸਕੂਲ ਦੇ ਵਿੱਚ ਪਹੁੰਚ ਚੁੱਕੇ ਨੇ ਟੀਚਰਾਂ ਵੱਲੋਂ ਪਿੰਡ ਵਸਤੀਆਂ ਵੱਲੋਂ ਗੁਲਦਸਤੇ ਦੇ ਕੇ ਉਹਨਾਂ ਨੂੰ ਸਨਮਾਨਤ ਜਿਹੜਾ ਕੀਤਾ ਜਾ ਰਿਹਾ ਤੁਸੀਂ ਦੇਖ ਸਕਦੇ ਹੋ ਪਿੰਡ ਦੇ ਸਕੂਲ ਥੂਹੀ ਵਿੱਚ ਪਹੁੰਚ ਚੁੱਕੇ ਨੇ ਸਟੇਟ ਬਾਡ ਮਿਲਣ ਤੋਂ ਬਾਅਦ ਉਹਨਾਂ ਨੂੰ ਸਨਮਾਨਤ ਕੀਤਾ ਜਾ ਰਿਹਾ ਤਸਵੀਰਾਂ ਤੁਹਾਨੂੰ ਅਸੀਂ ਨਥੋਹੀ ਦੇ ਸਰਕਾਰੀ ਗੁਲਦਸਤਾਨ ਨਾਲ ਉਹਨਾਂ ਦਾ ਸਨਮਾਨਤ ਕੀਤਾ ਜਾ ਰਿਹਾ ਸਟੇਟ ਬਾਗ ਮਿਲ ਤੋਂ ਬਾਅਦ ਕੁਝ ਜਿਆ ਬੰਦਾ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਪਹੁੰਚ ਚੁੱਕੇ ਨੇ ਕਿਸ ਤਰ੍ਹਾਂ ਉਹਨਾਂ ਦਾ ਸਵਾਗਤ ਜਿਹੜਾ ਕੀਤਾ ਜਾ ਰਿਹਾ ਗੱਲਬਾਤ ਵੀ ਕਰਾਂਗੇ ਇੱਕ ਪਾਸੇ ਪਿੰਡ ਦੇ ਜਿਹੜੇ ਲੋਕ ਨੇ ਉਹ ਪਹੁੰਚੇ ਨੇ ਕਿਉਂਕਿ ਵੱਡੇ ਮਾਣ ਵਾਲੀ ਗੱਲ ਆ ਕਿ ਇੱਕ ਪਿੰਡੂ ਖੇਤਰ ਦੇ ਵਿੱਚ ਸਕੂਲ ਉਸ ਅਧਿਆਪਕਾ ਨੂੰ ਡੇਟ ਵਾਰ ਦੇ ਨਾਲ ਸਨਮਾਨ ਕੀਤਾ ਗਿਆ ਹੋਵੇ ਪਾ ਟੀਚਰਾਂ ਅਧਿਆਪਕਾਂ ਦੇ ਵਿੱਚ ਖੁਸ਼ੀ ਆ ਜਿਹੜੀ ਉਹ ਦੇਖਣ ਨੂੰ ਮਿਲ ਰਹੀ ਆ ਆ ਕਿਸ ਤਰ੍ਹਾਂ ਪਿਆਰ ਦਿੱਤਾ ਜਾ ਰਿਹਾ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿਸ ਤਰ੍ਹਾਂ ਅਧਿਆਪਕ ਪਰਮਜੀਤ ਕੌਰ ਦਾ ਸਨਮਾਨਾ ਜਿਹੜਾ ਉਕਲ ਦਸਤੇ ਦੇ ਕੇ ਕੀਤਾ ਜਾ ਰਿਹਾ ਪਿੰਡ ਥੋਹੀ ਤੋਂ ਤਸਵੀਰਾਂ ਨੇ ਅਸੀਂ ਤੁਹਾਨੂੰ ਆ ਦਿਖਾ ਰਹੇ ਹਾਂ ਪਹੁੰਚ ਚੁੱਕੇ ਨੇ ਫੁੱਲਾਂ ਦੀ ਵਰਖਾ ਵੀ ਹੋਵੇਗੀ ਤੇ ਗੱਲਬਾਤ ਕਰਨ ਦੀ ਕੋਸ਼ਿਸ਼ ਵੀ ਅਸੀਂ ਜ਼ਰੂਰ ਕਰਾਂਗੇ ਆ ਬਿਲਕੁਲ ਦੇਖੋ ਕਿਸ ਤਰ੍ਹਾਂ ਪਿਆਰ ਆ ਜਿਹੜਾ ਇਹ ਪਿਆਰ ਘਰਾਂ ਦੇ ਵਿੱਚ ਵੀ ਜ਼ਰੂਰ ਦੇਖਿਆ ਜਾਂਦਾ ਮਾਤਾ ਪਿਤਾ ਵੱਲੋਂ ਪਿਆਰ ਦਿੱਤਾ ਜਾਂਦਾ ਹੈ ਜਿਹੜਾ ਟੀਚਰਾਂ ਵੱਲੋਂ ਟੀਚਰ ਨੂੰ ਪਿਆਰ ਦਿੱਤਾ ਜਾ ਰਿਹਾ ਹੈ ਵੱਡੀ ਗੱਲ ਆ ਬਹੁਤ ਵਧੀਆ ਮਾਣ ਵਾਲੀ ਗੱਲ ਆ ਇੱਕ ਪਿੰਡੂ ਖੇਤਰ ਦੇ ਵਿੱਚ ਸਕੂਲ ਹੋਵੇ ਉੱਥੋਂ ਦੇ ਜਿਹੜੇ ਅਧਿਆਪਕ ਨੇ ਸਟੇਟ ਪਾਮ ਦੇ ਨਾਲ ਸਨਮਾਨ ਇੱਕ ਵਾਰ ਫੇਰ ਤੁਹਾਨੂੰ ਤਸਵੀਰਾਂ ਦਿਖਾ ਰਿਆਂ ਬਿਲਕੁਲ ਅੱਗੇ ਬੱਧ ਰਹੇ ਨੇ ਮੈਡਮ ਪਰਮਜੀਤ ਕੋ ਸਨਮਾਨ ਕੀਤਾ ਜਾ ਰਿਹਾ ਉਹਨਾਂ ਦਾ ਤਸਵੀਰਾਂ ਦੇ ਵਿੱਚ ਤੁਹਾਨੂੰ ਦਿਖਾ ਰਿਆਂ ਉਹਨਾਂ ਦਾ ਪਰਿਵਾਰ ਵੀ ਆ ਜਿਹੜਾ ਜਿਹੜਾ ਪਰਿਵਾਰ ਵੀ ਪਹੁੰਚਿਆ ਹੋਇਆ ਆ ਪਰਿਵਾਰ ਵੀ ਪਹੁੰਚਾ ਹੋਇਆ ਪਰੰਜੀਤ ਕੌਰ ਦਾ ਪਰਿਵਾਰ ਵੀ ਪਹੁੰਚਾ ਹੋਇਆ ਬੜੀ ਮਾਣ ਵਾਲੀ ਗੱਲ ਆ ਜੇ ਪਰਿਵਾਰ ਆ ਜਿਹੜਾ ਬਿਲਕੁਲ ਤਸਵੀਰਾਂ ਤੁਹਾਨੂੰ ਇੱਕ ਵਾਰ ਫੇਰ ਅਸੀਂ ਦਿਖਾ ਰਹੇ ਹਾਂ ਕਿੰਨਾ ਚਾਵ ਆ ਵਿਆਹ ਵਰਗਾ ਚਾਵ ਆ ਜਿਹੜਾ ਸਰਕਾਰੀ ਸਕੂਲ ਥੂਹੀ ਦੇ ਵਿੱਚ ਦੇਖਣ ਨੂੰ ਮਿਲਦੇ ਆ ਤਸਵੀਰਾਂ ਅਸੀਂ ਤੁਹਾਨੂੰ ਬਾਰ-ਬਾਰ ਦਿਖਾ ਰਹੇ ਹਾਂ ਤਸਵੀਰਾਂ ਨਾਬਾ ਬਲਾਕ ਦਾ ਪਿੰਡ ਥੂਹੀ ਆ ਮਿਲ ਕੋਰ ਫਿਰ ਗੱਲ ਗੱਬਾਤ ਕਰਨ ਦੀ ਕੋਈ ਪਹਿਲਾਂ ਬਾਡੀ ਕਿਸ ਤਰ੍ਹਾਂ ਦੇਖਦੇ ਬੜਾ ਖੁਸ਼ੀ ਅੱਜ ਵਿਆਹ ਵਰਗਾ ਮਾਹੌਲ ਹੈ ਜਿਹੜਾ ਸਕੂਲ ਦੇ ਵਿੱਚ ਵੇਖਿਆ ਗਿਆ ਸਿਰ ਪਰਿਵਾਰਕ ਮੈਂਬਰਾਂ ਨੂੰ ਹੀ ਖੁਸ਼ੀ ਹੁੰਦੀ ਹੈ ਔਰ ਇਸ ਪਰਿਵਾਰ ਤੋਂ ਬਿਨਾ ਮੈਂ ਕੁਝ ਨਹੀਂ ਹੈ ਇਹ ਸਾਰੇ ਮੇਰੀ ਸਟਰੈਂਥ ਨੇ ਔਰ ਹਮੇਸ਼ਾ ਮੋਟੀਵੇਟ ਕਰਦੇ ਰਹਿੰਦੇ ਨੇ ਕਿ ਮੈਮ ਤੇ ਉਹਨ ਮੇਰਾ ਪੂਰਾ ਸਾਥ ਦਿੰਦੇ ਨੇ ਔਰ ਮੈਂ ਤਾਂ ਇਹ ਵਾਲੇ ਅਵਾਰਡ ਵਾਲੇ ਪੱਤੇ ਪਹਿਣਾ ਨਹੀਂ ਸੀ ਜਾਂਦੀ ਪਰ ਮੇਰੇ ਅਧਿਆਪਕਾਂ ਨੇ ਹੀ ਮੋਟੀਵੇਟ ਕੀਤਾ ਕਿ ਤੁਹਾਨੂੰ ਇਹ ਕਰਨਾ ਚਾਹੀਦਾ ਔਰ ਗਰੇਵਲ ਸਰ ਨੇ ਅਪਲਾਈ ਕਰ ਦਿੱਤਾ ਤੇ ਇਹਨਾਂ ਨੇ ਸਾਰਾ ਸਾਥ ਦਿੱਤਾ ਜੋ ਵੀ ਸਾਨੂੰ ਉਸ ਲਈ ਚੀਜ਼ਾਂ ਦੇ ਰਿਕੁਆਇਰਮੈਂਟ ਸੀ ਮੇਰੇ ਅਧਿਆਪਕਾਂ ਨੇ ਚੈਕਿੰਗ ਟੀਮ ਨੂੰ ਔਨ ਦੀ ਸਪੌਟ ਪ੍ਰੋਵਾਈਡ ਕਰਾਈਆਂ ਔਰ ਜੋ ਵੀ ਪਿਕਸ ਨੇ ਮੇਰੇ ਇੱਥੇ ਕੰਪਿਊਟਰ ਵਾਲੇ ਸਾਥੀ ਨੇ ਉਹਨਾਂ ਨੇ ਜਿਹੜੇ ਹੈਗਾ ਪੀਪੀਟੀ ਵੀ ਤਿਆਰ ਕੀਤੀ ਇਹ ਸਾਰਾ ਕੁਝ ਇਹਨਾਂ ਨੇ ਕੀਤਾ ਤੇ 어ওয়ার্ড ਇਹਨਾਂ ਦੀ ਬਦੌਲਤ ਮੈਨੂੰ ਮਿਲਿਆ ਸਰ ਕਿੰਨੇ ਅਧਿਆਪਕ ਸੀ ਪੰਜਾਬ ਦੇ ਜਿਨ੍ਹਾਂ ਨੂੰ 어ওয়ার্ড ਦੇ ਨਾਲ ਸਨਮਾਨਤ ਕੀਤਾ ਕਿ ਲੱਗਦਾ ਕਿ ਜਿਹੜਾ ਸਿਰਫ ਪੰਜਾਬ ਦੇ ਵਿੱਚ ਥੋ ਹੀ ਪਿੰਡ ਦੇ ਵਿੱਚ ਹੀ ਵਿਆ ਵਰਗਾ ਮਾਹੌਲ ਆ ਕਿ ਕਿਤੇ ਹੋਰ ਵੀ ਦੇਖਣ ਨੂੰ ਮਿਲਿਆ 어 ਹੋਰ ਹੋ ਸਕਦਾ ਮੈਨੂੰ ਪਤਾ ਨਹੀਂ ਪਰ ਮੈਨੂੰ ਪਤਾ ਹੈ ਮੇਰੇ ਪਿੰਡ ਵਾਲੇ ਬਹੁਤ ਖੁਸ਼ ਨੇ ਮੇਰੇ ਸਕੂਲ ਵਾਲੇ ਬਹੁਤ ਖੁਸ਼ ਨੇ ਔਰ ਮੈਨੂੰ ਬਹੁਤ ਜ਼ਿਆਦਾ ਮਾਣ ਬਖਸ਼ ਰਹੇ ਨੇ ਮੈਨੂੰ ਪਤਾ ਸੀ ਵੀ ਇੰਨਾ ਮਾਹੌਲ ਬਿਆਬਰਗਾ ਤਿਆਰ ਹੋਊਗਾ ਇੱਕ ਇੱਥੇ ਆ ਕੇ ਪਤਾ ਲੱਗਿਆ ਨਹੀਂ ਇੱਥੇ ਸਰਪ੍ਰਾਈਜ਼ ਦਿੱਤਾ ਰਣੇ ਕੋਈ ਇਹਨਾਂ ਨੇ ਗਰੁੱਪ 'ਚ ਵੀ ਅਗੇ ਨਾ ਫੋਟੋਸ ਕੁਝ ਸ਼ੇਅਰ ਕਰ ਦਿੰਦੇ ਹੁੰਦੇ ਤਿਆਰੀਆਂ ਦੀ ਪਰ ਇਹਨਾਂ ਨੇ ਸਾਰੇ ਚੁੱਪਚਾਪ ਹੀ ਤਾਂ ਕੋਈ ਫੋਟੋ ਸ਼ੇਅਰ ਵੀ ਨਹੀਂ ਕੀਤੇ ਇਹਨਾਂ ਨੇ ਕੱਲ ਦੀ ਸਾਰਾ ਕੁਝ ਇਹਨਾਂ ਨੇ ਗੁੱਪਚੁਪ ਹੀ ਕੀਤਾ ਔਰ ਬਿਲਕੁਲ ਸਰਪ੍ਰਾਈਜ਼ ਦਾ ਬਸ ਮੈਨੂੰ ਇੰਨਾ ਹੁਕਮ ਸੀਗਾ ਕਿ ਤੂੰ ਕੱਲ ਮੈਡਮ ਤੁਸੀਂ ਕੱਲ 9 ਵਜੇ ਪਹੁੰਚਣਾ ਸਕੂਲ ਇਸ ਤੋਂ ਪਹਿਲਾਂ ਨਾ ਆ ਜਾਓਗੇ ਤੇ ਬਸ ਵਰਕ ਮੈਂਬਰ ਕੰਪਾਉਂਡ ਆਇਨ ਤੁਹਾਡੇ ਨਾਲ ਕਿੰਨੀ ਖੁਸ਼ੀ ਹੈ ਨਾਲ ਮੇਰੇ ਹਸਬੰਦ ਨੇ ਸਰਦਾਰ ਬਲਜੀਤ ਸਿੰਘ ਫਿਜ਼ਿਕਸ ਲੈਕਚਰਰ ਤੰਗੇੜਾ ਔਰ ਮੇਰੇ ਫਾਦਰ ਸਾਹਿਬ ਰਿਟਾਇਰਡ ਐਸ ਡੀਓ ਸਰਦਾਰ ਤਰਲ ਤੁਸੀਂ ਵੀ ਨਾਲ ਪਹੁੰਚੇ ਹੋ ਕੱਲ ਸਨਮਾਨ ਲੈਣ ਵੀ ਨਾਲ ਗਏ ਹੋਵੋਗੇ ਹਾਂਜੀ ਸਭ ਤੋਂ ਵੱਡੀ ਗੱਲ ਤਾਂ ਪੰਜਾਬ ਸਰਕਾਰ ਦੀ ਹੈ ਸਰਦਾਰ ਭਗਵੰਤ ਸਿੰਘ ਜੀ ਮਾਨ ਮੁੱਖ ਮੰਤਰੀ ਪੰਜਾਬ ਜਿਨ੍ਹਾਂ ਨੇ ਬਹੁਤ ਹੀ ਫੇਅਰਲੀ ਤਰੀਕੇ ਨਾਲ ਬਹੁਤ ਵਧੀਆ ਤਰੀਕੇ ਨਾਲ ਜਜਮੈਂਟ ਲੈਂਦੇ ਹੋਏ ਜੋ ਡਿਜ਼ਰਵਿੰਗ ਕੈਂਡੀਡੇਟ ਸੀ ਉਹਨਾਂ ਨੂੰ ਸਟੇਟ ਵਾਰਡ ਦਿੱਤਾ ਅਸੀਂ ਉਹਨਾਂ ਦੇ ਬਹੁਤ ਧੰਨਵਾਦੀ ਹਾਂ ਐਜੂਕੇਸ਼ਨ ਮਿਨਿਸਟਰ ਪੰਜਾਬ ਉਹਨਾਂ ਦੇ ਬਹੁਤ ਧੰਨਵਾਦੀ ਹਾਂ ਤੇ ਬਾਕੀ ਜੋ ਅਵਾਰਡ ਦੀ ਗੱਲ ਹੁੰਦੀ ਆ ਉਹ ਕੱਲਾ ਹੈਡ ਦਾ ਨਹੀਂ ਹੁੰਦਾ ਉਹ ਸਾਰੇ ਸਟਾਫ ਮੈਂਬਰਸ ਦਾ ਹੀ ਹੁੰਦਾ ਹੈ ਸਾਰੇ ਸਟਾਫ ਮੈਂਬਰਸ ਦੀ ਲੇਬਰ ਹੈ ਆਮ ਕਿਹਾ ਜਾਂਦਾ ਵੀ ਜੇ ਕੋਈ ਚੰਗਾ ਕੰਮ ਹੋ ਜੇ ਤਾਂ ਵੀ ਜਰਨਲ ਨੂੰ ਸ਼ਾਬਾਸ਼ੀ ਹੈ ਜੇ ਕੋਈ ਮਾੜਾ ਕੰਮ ਹੋ ਜੇ ਤਾਂ ਵੀ ਜਰਨਲ ਦੇ ਸਿਰ ਤੇ ਸਾਰਾ ਕੁਝ ਜਾਂਦਾ ਹੈ ਇਸ ਲਈ ਇਹ ਤਾਂ ਸਟਾਫ ਮੈਂਬਰਸ ਨੇ ਜਿਨ੍ਹਾਂ ਨੇ ਬਹੁਤ ਮਿਹਨਤ ਕੀਤੀ ਲਗਨ ਨਾਲ ਕੰਮ ਕੀਤਾ ਤੇ ਇਹਨਾਂ ਨੂੰ ਬੁਲੰਦੀਆਂ ਤੇ ਲੈ ਕੇ ਗਏ ਸਕੂਲ ਨੂੰ ਬੁਲੰਦੀਆਂ ਤੇ ਲੈ ਕੇ ਗਏ ਇਸ ਲਈ ਸਟਾਫ ਦੇ ਬਹੁਤ ਧੰਨਵਾਦੀਆਂ ਸਰਦਾਰ ਹਰਿੰਦਰ ਸਿੰਘ ਜੀ ਗਰੇਵਾਲ ਜਿਹੜੇ ਨੇ ਉਹ ਬਹੁਤ ਮਿਹਨਤ ਕਰ ਰਹੇ ਨੇ ਬੱਚਿਆਂ ਨੂੰ ਖੇਡਾਂ ਨਾਲ ਬਹੁਤ ਵਧੀਆ ਜੋੜ ਰਹੇ ਨੇ ਇਸ ਲਈ ਸਾਡਾ ਸਾਂਝਾ ਅਵਾਰਡ ਹੈ ਅਸੀਂ ਸਭ ਦੀ ਬਹੁਤ ਧੰਨਵਾਦ ਕਰਦੇ ਹਾਂ ਜੀ ਆ ਮੈਡਮ ਪਰਮਜੀਤ ਕੋਰ ਦੇ ਗੈਸਟ ਵੀ ਪਹੁੰਚੇ ਨੇ ਚਾਹੇ ਉਹ ਪਟਿਆਲੇ ਤੋਂ ਨੇ ਜਾਏ ਫਤਿਹਗੜ੍ਹ ਤੋਂ ਨੇ ਚਾਹੇ ਕਿਸੇ ਪੰਜਾਬ ਦੇ ਕੋਨੇ ਤੋਂ ਬਿਲਕੁਲ ਇਸ ਸਕੂਲ ਦੇ ਵਿੱਚ ਕਿੰਨੀ ਖੁਸ਼ੀ ਹੈ ਤੁਹਾਨੂੰ ਬਹੁਤ ਜ਼ਿਆਦਾ ਖੁਸ਼ੀ ਹੈ ਇਹ ਮਤਲਬ ਡਿਜ਼ਰਵਿੰਗ ਸੀ ਸਾਡੀ ਫਰੈਂਡ ਇਹਦੀ ਮਿਹਨਤ ਬਹੁਤ ਮਿਹਨਤੀ ਔਰ ਹਰ ਕੰਮ ਲਗਨ ਨਾਲ ਹਰ ਕੰਮ ਚ ਪਰਫੈਕਟ ਹੈ ਤਾਂ ਮੈਂ ਅੱਜ ਇਸ ਮੌਕੇ ਤੇ ਮੈਡਮ ਨੂੰ ਮੈਡਮ ਦੇ ਪਰਿਵਾਰ ਨੂੰ ਤੇ ਸਟਾਫ ਮੈਂਬਰਸ ਨੂੰ ਬਹੁਤ-ਬਹੁਤ ਮੁਬਾਰਕਾ ਦੇਣੀ ਹੈ ਧੰਨਵਾਦ ਬਿਲਕੁਲ ਪਾਰਟੀ ਕਿੱਥੇ ਰੱਖ ਰਹੇ ਹੋ ਅੱਜ ਪਾਰਟੀ ਤੁਸੀਂ ਦੋਗੇ ਕਿ ਮੈਡਮ ਦੇਣਗੇ ਨਹੀਂ ਬਿਲਕੁਲ ਪਾਰਟੀ ਤਾਂ ਸਾਡੇ ਵੱਲੋਂ ਹੀ ਹੋਏਗੀ ਜੀ ਮੈਮ ਨੂੰ ਤਾਂ ਡੈਫੀਨੇਟਲੀ ਮੈਮ ਜਿਵੇਂ ਫ੍ਰੀ ਹੋਣਗੇ ਇੱਥੋਂ ਤਾਂ ਵੀ ਵਿਲ ਪਲਾਨ ਪਾਰਟੀ ਕਿਹੜਾ ਕਿੱਥੇ ਕਿਹੜੇ ਜ਼ਿਲ੍ਹੇ ਚ ਹੋਟਲ ਬੁੱਕ ਕਰਾਇਆ ਦੇਖੋ ਪਾਰਟੀ ਤਾਂ ਅਸੀਂ ਪਟਿਆਲੇ ਦਾਾਂਗੇ ਪਟਿਆਲੇ ਵਾਲੇ ਅਸੀਂ ਹਾਂਜੀ ਕਿਸ ਤਰ੍ਹਾਂ ਦੇਖ ਰਹੇ ਕਿ ਕਹਿਣਾ ਚਾਹਦੇ ਵੀ ਦੇਖੋ ਵੀ ਬਹੁਤ ਵਾਕਿਆ ਹੀ ਮਾਨ ਵਾਲੀ ਗੱਲ ਹੈ ਕਿ ਅੱਜ ਪਰਮਜੀਤ ਮੈਡਮ ਜਿਹੜੇ ਨੇ ਉਹ ਸਟੇਟ ਅਵਾਰਡ ਨਾਲ ਨਵਾਜੇ ਗਏ ਨੇ ਤੇ ਇਹ ਸਾਰਾ ਕ੍ਰੈਡਿਟ ਜਿਹੜਾ ਆ ਇਹਨਾਂ ਦੇ ਸਟਾਫ ਨੂੰ ਜਾਂਦਾ ਹੈ ਖਾਸ ਕਰ ਸ਼੍ਰੀ ਗਰੀਵਾਲ ਸਰ ਜੀ ਜੋ ਪੈਰ ਪੈਰ ਤੇ ਸਾਡੀ ਭੈਣ ਦੀ ਅਗਵਾਈ ਕਰਦੇ ਨੇ ਤੇ ਇਸ ਸਟਾਫ ਦਾ ਵੱਡਮੁੱਲਾ ਯੋਗਦਾਨ ਹੈ ਤੇ ਵਾਕਈ ਅੱਜ ਖੁਸ਼ੀਆਂ ਭਰ ਦੇਣਾ ਹੈ ਪਰਮਾਤਮਾ ਇਸੇ ਤਰ੍ਹਾਂ ਇਸ ਸਕੂਲ ਨੂੰ ਕਾਮਯਾਬੀ ਬਖਸ਼ੇ ਇਸ ਤਰ੍ਹਾਂ ਲੱਗ ਰਿਹਾ ਬਹੁਤ ਵਧੀਆ ਲੱਗ ਰਿਹਾ ਅੱਜ ਇੱਥੇ ਆ ਕੇ ਸਾਰੇ ਸਟਾਫ ਨੇ ਸਾਨੂੰ ਇਨਵਾਈਟ ਕੀਤਾ ਸਾਨੂੰ ਵੀ ਇਹ ਮਾਣ ਬਖਸ਼ਿਆ ਸਾਨੂੰ ਇਸ ਤਰ੍ਹਾਂ ਮਹਿਸੂਸ ਹੋ ਰਿਹਾ ਸਾਰੀ ਫਰੈਂਡਸ ਨੂੰ ਕਿ ਅਵਾਰਡ ਸਾਨੂੰ ਮਿਲਿਆ ਇਕੱਲੀ ਪਰਮਜੀਤ ਮੈਡਮ ਨੂੰ ਨਹੀਂ ਮਿਲਿਆ ਜਦੋਂ ਪਰਮਜੀਤ ਮੈਡਮ ਹੈੱਡ ਬਣੇ ਸੀ ਤਾਂ ਸਾਨੂੰ ਉਦੋਂ ਵੀ ਇਸ ਤਰ੍ਹਾਂ ਹੀ ਲੱਗ ਰਿਹਾ ਸੀ ਕਿ ਪਰਮਜੀਤ ਮੈਡਮ ਹੈੱਡ ਨਹੀਂ ਬਣੇ ਸੀ ਸਾਰੇ ਹੈੱਡ ਬਣੇ ਆ ਤੇ ਅਸੀਂ ਬਹੁਤ ਖੁਸ਼ ਹਾਂ ਅਸੀਂ ਚਾਹੁੰਦੇ ਹਾਂ ਕਿ ਅੱਗੇ ਵੀ ਪਰਮਜੀਤ ਮਾਨ ਇਸ ਤਰ੍ਹਾਂ ਹੀ ਤਰੱਕੀਆਂ ਕਰਦੇ ਰਹਿਣ ਅੱਗੇ ਪ੍ਰਿੰਸੀਪਲਸ਼ਿਪ ਮਿਲੇ ਨੈਸ਼ਨਲ ਅਵਾਰਡ ਮਿਲੇ ਇਹਨਾਂ ਨੂੰ ਤੇ ਸਾਨੂੰ ਵੀ ਮਾਣ ਮਹਿਸੂਸ ਹੋਵੇ ਤੇ ਅਸੀਂ ਵੀ ਇਸ ਤਰ੍ਹਾਂ ਅੱਗੇ ਵਧਦੇ ਰਹੀਏ ਇਹਨਾਂ ਦੇ ਨਾਲ ਹੀ ਸਰ ਮੈਨੂੰ ਤਾਂ ਸਭ ਤੋਂ ਵੱਡੀ ਖੁਸ਼ੀ ਇਸ ਚੀਜ਼ ਦੀ ਆ ਕਿ ਐਸ ਫਰੈਂਡ ਔਰ ਸਭ ਤੋਂ ਵੱਡਾ ਮਾਣ ਇਸ ਤਰੀਕੇ ਦਾ ਕਿ ਮੈਂ ਆਪਣੀ ਫਰੈਂਡ ਦੀ ਕਲੀਗ ਆ ਔਨ ਦਿ ਅੰਡਰ ਵਰਕ ਵੀ ਕਰ ਰਹੀ ਆ ਤੇ ਔਰ ਮੈਨੂੰ ਮੋਟੀਵੇਸ਼ਨ ਵੀ ਮਿਲ ਰਹੀ ਆ ਔਰ ਮੈਨੂੰ ਬਹੁਤ ਜ਼ਿਆਦਾ ਖੁਸ਼ੀ ਆ ਕਿ ਸਾਡੇ ਸਕੂਲ ਦਾ ਨਾਮ ਸਾਡੇ ਪਿੰਡ ਦਾ ਨਾਮ ਔਰ ਸਾਡੇ ਸਾਰੇ ਫਰੈਂਡਸ ਦਾ ਵੀ ਨਾਮ ਇਹਨਾਂ ਨਾਲ ਰੋਸ਼ਨ ਹੋ ਰਿਹਾ ਹੈ ਬਿਲਕੁਲ ਮੈਡਮ ਪਰਮਜੀਤ ਕੌਰ ਦੇ ਫਰੈਂਡ ਪਹੁੰਚੇ ਨੇ ਕਹਿੰਦੇ ਪਾਰਟੀ ਅਸੀਂ ਪਟਿਆਲੇ ਦੇ ਰਹਿਣ ਵਾਲਿਆਂ ਪਟਿਆਲੇ ਦੀ ਹੋਟਲ ਬੁੱਕ ਕਰਕੇ ਪਾਰਟੀ ਉੱਥੇ ਹੀ ਕਰਾਂਗੇ ਬੜੀ ਖੁਸ਼ੀ ਆ ਤੇ ਦੇਖਦੇ ਹੋ ਬੜਾ ਬੜਾ ਅੱਛਾ ਲੱਗ ਰਿਹਾ ਜੀ ਸਾਡੇ ਬਹੁਤ ਹੀ ਸਤਿਕਾਰਯੋਗ ਹੈਡਮਾਸਟਰ ਸ੍ਰੀਮਨ ਪਰਮਜੀਤ ਕੌਰ ਜੀ ਸਟੇਟ ਵਾਰਡ ਲੈ ਕੇ ਆਏ ਨੇ ਅਸੀਂ ਸਾਡੇ ਬਹੁਤ ਹੀ ਸਤਿਕਾਰਯੋਗ ਸਿੱਖਿਆ ਮੰਤਰੀ ਸਾਹਿਬ ਪ੍ਰਜੋਸ਼ ਸਿੰਘ ਬੈਂਸ ਜੀ ਤੇ ਸਾਡੇ ਮੁੱਖ ਮੰਤਰੀ ਪੰਜਾਬ ਦਾ ਭਗਵੰਤ ਸਿੰਘ ਮਾਨ ਜੀ ਦਾ ਬਹੁਤ ਧੰਨਵਾਦ ਕਰਦੇ ਆ ਜਿਨ੍ਹਾਂ ਇੱਕ ਡਿਜ਼ਰਵਿੰਗ ਕੈਂਡੀਡੇਟ ਨੂੰ ਅਵਾਰਡ ਦੇ ਕੇ ਨਵਾਜਿਆ ਤੇ ਬਹੁਤ-ਬਹੁਤ ਧੰਨਵਾਦੀ ਸਾਡੇ ਸਕੂਲ ਦੇ ਵਿੱਚ ਬੜਾ ਖੁਸ਼ੀ ਦਾ ਮਾਹੌਲ ਆ ਤੇ ਬਹੁਤ ਸਾਰਾ ਸਟਾਫ ਤੇ ਬੱਚੇ ਬਹੁਤ ਖੁਸ਼ ਨੇ ਜੀ ਸਕੂਲ ਦੇ ਵਿੱਚ ਪਹੁੰਚ ਬੜੀ ਖੁਸ਼ੀ ਹੋਈ ਹੈ ਕਿ ਤੁਸੀਂ ਸਕੂਲ ਦੇ ਹੈਡਮਿਸਟਰ ਮੈਡਮ ਪਰਮਜੀਤ ਕੌਰ ਨੂੰ ਜਿਹੜਾ ਅਵਾਰਡ ਮਿਲਿਆ ਬੜੀ ਚੰਗੀ ਗੱਲ ਹੈ ਜਦੋਂ ਕਿਸੇ ਚੰਗੇ ਸਕੂਲ ਦੇ ਚੰਗੇ ਪ੍ਰਸ਼ਾਸਨ ਦਾ ਜੋ ਉਹਨਾਂ ਦੀ ਜ਼ਿੰਮੇਵਾਰੀ ਥੀ ਉਹਨਾਂ ਦੇ ਸਟਾਫ ਨੇ ਤੇ ਸਕੂਲ ਦਾ ਤੁਸੀਂ ਆਪ ਹੀ ਦੇਖਿਆ ਪਹਿਲਾਂ ਵੀ ਇਸ ਸਕੂਲ ਦੇ ਇੱਕ ਟੀਚਰ ਨੂੰ ਨੈਸ਼ਨਲ ਅਵਾਰਡ ਮਿਲਿਆ ਹੋਇਆ ਹੈ ਰਾਸ਼ਟਰਪਤੀ ਅਵਾਰਡ ਵੀ ਮਿਲਿਆ ਇਸ ਤਰ੍ਹਾਂ ਅਸੀਂ ਆਸ ਕਰਦੇ ਹਾਂ ਕਿ ਅਗਲੀ ਵਾਰ ਹੋਰ ਅਧਿਆਪਕ ਕੋਈ ਵਧੀਆ ਕੰਮ ਕਰਨਗੇ ਤੇ ਅਸੀਂ ਆਸ ਰੱਖਦੇ ਹਾਂ ਕਿ ਉਹਨਾਂ ਨੂੰ ਵੀ ਸਟੇਟ ਅਵਾਰਡ ਮਿਲੇ ਸਾਨੂੰ ਬਹੁਤ ਖੁਸ਼ੀ ਹੈ ਕਿ ਸਾਡੇ ਹਲਕਾ ਨੱਬਾ ਦੇ ਸਰਕਾਰੀ ਸਕੂਲ ਤੁਹੀ ਦੇ ਇਹਨਾਂ ਟੀਚਰ ਨੂੰ ਜਿਹੜਾ ਅਵਾਰਡ ਮਿਲਿਆ ਅਸੀਂ ਬਹੁਤ-ਬਹੁਤ ਉਹਨਾਂ ਨੂੰ ਮੁਬਾਰਕਾਂ ਦਿੰਦੇ ਹਾਂ ਤੇ ਪੰਜਾਬ ਸਰਕਾਰ ਦਾ ਧੰਨਵਾਦ ਕਰਦੇ ਹਾਂ ਸਰ ਇਹ ਸਾਨੂੰ ਬਹੁਤ ਖੁਸ਼ੀ ਹੈ ਮੈਡਮ ਦੇ ਇਸ ਤਾ ਦੇ ਅਵਾਰਡ ਮਿਲਣ ਨਾਲ ਕਾਰਨ ਇਸ ਦਾ ਇਹ ਤਾਂ ਸਰਕਾਰੀ ਸਕੂਲਾਂ ਵਿੱਚ ਬਹੁਤ ਵਧੀਆ ਸਰਕਾਰ ਵੱਲੋਂ ਚੱਕਿਆ ਹੋਇਆ ਕਦਮ ਹੈ ਇਹਦੇ ਨਾਲ ਬਾਕੀ ਟੀਚਰਸ ਨੂੰ ਮੋਟੀਵੇਸ਼ਨ ਮਿਲੇਗੀ ਬੱਚਿਆਂ ਨੂੰ ਵੀ ਬਹੁਤ ਅੱਛਾ ਇਨਸੈਂਟਿਵ ਮਿਲੇਗਾ ਔਰ ਸਪੈਸ਼ਲੀ ਸਰਕਾਰੀ ਸਕੂਲ ਦੇ ਟੀਚਰਾਂ ਨੂੰ ਇਹ ਸਰਕਾਰ ਦਾ ਬਹੁਤ ਵਧੀਆ ਉਦੋਂ ਹੈ ਅਸੀਂ ਸਾਰੇ ਬੜੇ ਖੁਸ਼ ਹਾਂ ਔਰ ਮੈਡਮ ਦੀ ਮਿਹਨਤ ਦਾ ਇਹ ਨਤੀਜਾ ਥੈਂਕ ਯੂ ਨਾਬਤੋ ਹਰਮਿੰਦਰ ਸਿੰਘ ਮਾ